ਆ ਬੈਠਾ ਜੀ। ਆ ਪੰਜਾਬ ਹੁਣ ਮਰਦਾ ਪਿਆ ਪਾਣੀ ਦੇ ਨਾਲ, ਕਿਸੇ ਨੇ ਹਾਅ ਦਾ ਨਾਰਾ ਮਾਰਿਆ? ਕੱਲੇ ਸ਼ਬਦਾਂ ਨਾਲ ਹੀ ਕੁਝ ਬੋਲਿਆ ਹੁੰਦਾ ਵੀ ਕੋਈ ਗੱਲ ਨਹੀਂ ਜੀ, ਪੰਜਾਬ ਸਾਰਿਆਂ ਦੇ ਵਾਸਤੇ ਫੂਡ ਪ੍ਰੋਵਾਈਡ ਕਰਾਉਂਦਾ ਹੈ, ਪੰਜਾਬ ਕਿਸੇ ਦਾ ਦੁੱਖ ਨਹੀਂ ਜਰਦਾ। ਪੰਜਾਬ ਤੇ ਕੋਈ ਔਖਾ ਭਿਆਨਕ ਦੌਰ ਆਇਆ, ਇਹ ਲੋਕ ਦੂਜੇ ਪਾਸੇ ਨੂੰ ਮੂੰਹ ਕਰਕੇ ਖੜ ਗਏ ਤੇ ਇੰਨਾ ਕੁ ਪਾਣੀ ਜਾਂਦਾ ਹਰਿਆਣੇ ਨੂੰ ਤੇ ਇੰਨਾ ਕੁ ਪਾਣੀ ਜਾਂਦਾ ਰਾਜਸਥਾਨ ਨੂੰ। ਇੱਕ ਇੱਕ ਨਹਿਰ ਹੀ ਜਾਂਦੀ ਹੈ ਨਾ। ਉਹਨਾਂ ਨੇ ਅਪੀਲਾਂ ਪਾ ਕੇ ਉਹਨਾਂ ਨਹਿਰਾਂ ਨੂੰ ਬੰਦ ਕਰਨ ਵਾਸਤੇ ਕੋਰਟਾਂ ਨੂੰ ਕਿਹਾ ਗਿਆ ਵੀ ਸਾਨੂੰ ਪਾਣੀ ਦੀ ਲੋੜ ਨਹੀਂ ਹੈ। ਜਦੋਂ ਪੰਜਾਬ ਦੇ ਵਿੱਚ ਪਾਣੀ ਨਹੀਂ ਸੀ, ਉਦੋਂ ਪੰਜਾਬ ਨੂੰ ਪਾਣੀ ਦੀ ਲੋੜ, ਉਦੋਂ ਇਹਨਾਂ ਹਰਿਆਣੇ ਨੂੰ ਵੀ ਲੋੜ ਤੇ ਰਾਜਸਥਾਨ ਨੂੰ ਵੀ ਲੋੜ। ਅੱਜ ਪੰਜਾਬ ਦੁੱਖਮਈ ਸਮੇਂ ਦੇ ਵਿੱਚ ਦੀ ਗੁਜ਼ਰ ਰਿਹਾ ਹੈ, ਜਿਨ੍ਹਾਂ ਨੂੰ ਅਸੀਂ 9 ਮਾਸ ਦਾ ਰਿਸ਼ਤਾ ਕਹਿਣ ਵਾਲੇ ਲੋਕ ਅੱਜ ਵੇਖ ਲੈਣ ਵੀ 9 ਮਾਸ ਦਾ ਰਿਸ਼ਤਾ ਕਿੱਧਰ ਗਿਆ। ਕਿਤੇ ਪਾਸੇ ਭੁਚਾਲ ਆ ਜਾਵੇ, ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ, ਮੋਦੀ ਸਾਹਿਬ ਲਿਖਦੇ ਐ ਭੁਚਾਲ ਆ ਗਿਆ ਜੀ, ਅਸੀਂ ਤੁਹਾਡੇ ਨਾਲ ਖੜੇ ਆਂ। ਗੁਆਂਢੀ ਦੇਸ਼ ਨੂੰ, ਦੂਜੇ ਦੇਸ਼ ਨੂੰ। ਪੰਜਾਬ ਦੀ ਧਰਤੀ ਦੇ ਉੱਤੇ ਏਡੇ ਵੱਡੇ ਰੂਪ ਦੇ ਵਿੱਚ ਹੜ੍ਹ ਆਏ, ਕਿਸੇ ਨੇ ਦੋ ਸ਼ਬਦ ਨਹੀਂ ਮੁਖ ਵਿੱਚੋਂ ਕਹੇ, ਦੋ ਸ਼ਬਦ। ਤੁਹਾਡੇ ਨਾਲ ਇੰਨਾ ਵਿਤਕਰਾ ਕੀਤਾ ਜਾਂਦਾ ਹੈ। ਤੁਹਾਡੇ ਅੰਦਰ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਿਧਾਂਤ ਕੰਮ ਕਰਦਾ ਵੀ ਦੇਗ ਤੇਗ ਤੁਸੀਂ ਫਤਿਹ ਕਰਦੇ ਹੋ। ਕਿੱਡੀ ਵੀ ਔਕੜ ਹੋਵੇ, 4 ਕੁ ਦਿਨ ਰਹਿ ਕੇ ਪੰਜਾਬ ਦਾ ਸੁਭਾਅ ਵੇਖ ਕੇ, ਬਾਬਾ ਦੀਪ ਸਿੰਘ ਦਾ ਸੁਭਾਅ ਵੇਖ ਕੇ ਮੁੜ ਗਈ ਸੀ ਨਾ ਮੌਤ। ਬਾਬਾ ਦੀਪ ਸਿੰਘ ਨੂੰ ਆ ਕੇ ਮੌਤ ਕਹਿਣ ਲੱਗੀ, ਸਿੱਖਾ ਤੂੰ ਪ੍ਰਣ ਕਰਦਾ ਹੈ ਵੀ ਮੈਂ ਆਪਣਾ ਸੀਸ ਜਾ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਭੇਟਾ ਕਰ ਦਿਆਂਗਾ, ਤੈਨੂੰ ਨਹੀਂ ਪਤਾ ਮੇਰਾ ਨਾਮ ਮੌਤ ਹੈ। ਮੈਂ ਤਾਂ ਰਾਵਣ ਵਰਗਿਆਂ ਨੂੰ ਜਿਨ੍ਹਾਂ ਨੇ ਕਾਲ ਪਾਵੇ ਨਾਲ ਬੰਨਿਆ ਸੀ, ਉਹਨਾਂ ਨੂੰ ਇੱਕ ਨਹੀਂ ਗਿਣਨ ਦਿੱਤੀ। ਮੈਂ ਤਾਂ ਅਫਲਾਤੂ ਵਰਗਿਆਂ ਨੂੰ ਧੌਣ ਝੁਕਾ ਕੇ ਧਰਤੀ ਦੇ ਉੱਤੇ ਲਾ ਦਿੱਤੀ, ਤੂੰ ਕੌਣ ਹੁੰਨਾ ਹੈ ਆਪਣੀ ਜਿੱਦ ਨੂੰ ਪੁਗਾਉਣ ਵਾਲਾ? ਉਹਨੇ ਆਖਿਆ ਤੈਨੂੰ ਮਿਲੇ ਹੋਣਗੇ ਰਾਵਣ, ਤੈਨੂੰ ਮਿਲੇ ਹੋਣਗੇ ਅਫਲਾਤੂ, ਪਰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨਾਲ ਤੇਰਾ ਸਾਹਮਣਾ ਅੱਜ ਪਹਿਲੇ ਦਿਨ ਹੋਇਆ ਹੈ। ਬਾਬਾ ਦੀਪ ਸਿੰਘ ਨੇ ਆਪਣੀ ਤਲੀ ਦੇ ਉੱਤੇ ਸੀਸ ਟਿਕਾਇਆ ਔਰ 18 ਸੇਰ ਦੇ ਖੰਡੇ ਨੂੰ ਵਾਹੁੰਦਿਆਂ ਹੋਇਆਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਤੱਕ ਪਹੁੰਚਿਆ ਤੇ ਅਰਦਾਸ ਕਰਕੇ ਆਪਣੇ ਸੀਸ ਨੂੰ ਭੇਟ ਕਰਦਾ ਹੈ। ਉਸ ਸਤਿਗੁਰਾਂ ਦੀ ਔਲਾਦ ਹਾਂ ਅਸੀਂ। 4 ਦਿਨ ਦੇ ਦੁੱਖ ਹੈ, ਕਈ ਵਾਰੀ ਆਏ ਐ, ਬੜੇ ਬੜੇ ਵੱਡੇ ਘੱਲੂਘਾਰੇ ਸਾਡੇ ਉੱਤੇ ਬਤੀਤ ਹੋਏ ਐ। ਅਸੀਂ ਅੱਜ ਤੱਕ ਕਦੀ ਘਬਰਾਏ ਨਹੀਂ, ਕਦੀ ਅਸੀਂ ਟੁੱਟੇ ਨਹੀਂ ਤੇ ਨਾ ਅਸੀਂ ਟੁੱਟਾਂਗੇ।